ਮਾਝੂਕ ਵਿਚਰਾਂ ਪੁਲਿਸ ਜ਼ਿਲੰਧਜੀ ਵੱਲੋਂ ਜੋ ਕ੍ਰਿਮੀਨਲ ਅਗੇਂਸ ਜਿਹੜੀ ਹੈ ਸਪੈਸ਼ਲ ਵੇਮ ਚਲਾਈ ਗਈ ਹੈ ਜਿਹਦੇ ਚ ਕੀ ਅਸੀਂ ਸਨੇਚਰਸ ਡਰੱਗਸ ਸਾਰੇ ਤਰਾ ਤਰ੍ਹਾਂ ਦੇ ਕਾਮੇ ਚਲਦੇ ਨੇ ਸ਼ਹਿਰ ਦੇ ਵਿੱਚ ਸੋ ਇਹਦੇ ਵਿੱਚ ਦੋ ਦਿਨ ਪਹਿਲਾਂ ਇੱਕ ਵਾਰਦਾਤ ਕੀਤੀ ਸੀ ਦੋ ਜਣਿਆਂ ਨੇ ਇੱਕ ਆਟੋ ਰਿਕਸ਼ਾ ਚੱਲ ਰਿਹਾ ਜਿਹੜਾ ਇਹ ਰਿਕਸ਼ਾ ਚਲਾਉਦਾ ਹੈ ਗਰੀਬ ਪਰਦਾ ਉਹਦੇ ਨਾਲ ਵਾਰਦਾਤ ਹੋਈ ਸੀ ਤੁਸੀਂ ਵੇਖਿਆ ਹੋਊਗਾ ਕਿ ਇਹਨੇ ਕਿੱਦਾਂ ਉਹ ਡਰੈਗ ਕਰਕੇ ਲੈ ਕੇ ਜਾ ਰਿਹਾ ਮਤਲਬ ਉਹਨੂੰ ਘਰੀਸ ਕੇ ਲੈ ਕੇ ਜਾ ਰਿਹਾ ਖੋ ਕੇ ਤਰਾ ਤਰ੍ਹਾਂ ਦੇ ਲੋਕ ਉਸੀ 48 ਘੰਟੇ ਦੇ ਵਿੱਚ ਵਿੱਚ ਦੋਨੋਂ ਬੰਦੇ ਟ੍ਰੇਸ ਕਰ ਲਏ ਉਹਨਾਂ ਨੂੰ ਤਤ ਵੀ ਰਿਕਵਰ ਕਰ ਲਿਆ ਔਰ ਜਿਹੜੇ ਕੋਲ ਰਿਕਸ਼ਾ ਚਾਲਕ ਨੂੰ ਪੈਸੇ ਖੋਏ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਉਹ ਜਦੋਂ ਸਾਡੀ ਟੀਮ ਨੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹ ਲੱਤ ਤੇ ਵੀ ਛੱਟ ਲੱਗੀ ਕਿਉਂਕਿ ਉਹ ਕੰਨ ਤੱਕੇ ਭੱਜ ਲੱਗਾ ਸੀਗੇ ਸੋ ਇਸ ਕਰਕੇ ਦੋਨੋਂ ਬੰਦੇ ਸੀ ਅਰੈਸਟ ਕਰ ਲਏ ਔਰ ਕਵਰੀ ਵੀ ਕਰ ਲਿਆ ਗਵਰੀ ਵੀ ਕਰ ਲਿਆ ਨਾਲ ਕੋਲ ਔਰ ਜਿਹੜੇ ਫਦਰ ਅਸੀਂ ਰਮਾਨ ਲੈ ਰਹੇ ਆ ਤਾਂ ਜੋ ਹੋਰ ਵੀ ਇਹਨਾਂ ਕੋਲ ਮੁਕੰਮਲ ਟ੍ਰੇਸ ਕੀਤੇ ਜਾ ਸਕਣ ਇਨੇ ਜੰਦਰ ਮਾਡਰ ਅਸੀਂ ਹੁਣ ਉਹਨੂੰ ਪੇਸ਼ ਕਰਾਂਗੇ ਜੀ ਰਿਮਾਂਡ ਲਵਾਵਾਂਗੇ ਸਾਡੀ ਟੀਮ ਗਈ ਹੋਈ ਹੈ ਸਦੋਂ ਵੀ ਅਸੀਂ ਰਿਮਾਂਡ ਲੈ ਕੇ ਫਰਦਰ ਜੋ ਵੀ ਇਨਵੈਸਟੀਗੇਸ਼ਨ ਜੋ ਹੋਰ ਕੰਮ ਹੋਈ ਹੋਈ ਉਹ ਤੁਹਾਨੂੰ ਦੱਸਾਂਗੇ ਤੇ ਲੋਕਲੀ ਰਹਿਣ ਵਾਲੇ ਨੇ ਜੀ ਅਭੀ ਪੱਤਰਾ ਜੀ ਔਰ ਪਰਮਸੋ ਹਤਾ ਰਸਤਾ ਮਹਲਾ ਜਲੰਧਰ ਔਰ ਦੂਸਰਾ ਪਗਿਆ ਮਹਲਾ ਜਲੰਧਰ ਤੇ ਇਹ ਆਪਣਾ ਕਹਿੰਦੇ ਇਹਨੂੰ ਸਵਾਰੀ ਬਣ ਕੇ ਬੈਠੇ ਸੀ ਤੇ ਇਹ ਇਹਨਾਂ ਨੇ ਜੱਲ ਜਾਂਦੇ ਉਹਨੂੰ ਰੋਕ ਕੇ ਜੋਤੀ ਚੌਂਕ ਦੇ ਕੋਲ ਨੂੰ ਕਿਹਾ ਕਿ ਸਾਨੂੰ ਉੱਧਰ ਲੈ ਕੇ ਜਾਓ ਆਪਣਾ ਫਦਾ ਫਦਾ ਬਾਕ ਸਾਈਡ ਤੇ ਸੋ ਇਹਨਾਂ ਰਸਤੇ ਜਾ ਕੇ ਉਹਨੂੰ ਰੋਕ ਕੇ ਦੱਤੇ ਦੀ નોਕ ਤੇ ਬੱਤਲ ਵੀ ਮਾਰਿਆ ਚੱਲੇ ਔਰ ਪੈਸੇ ਵੀ ਖੋਲੇ ਔਰ ਉਹਨੂੰ ਧੂਕੇ ਵੀ ਲੈ ਗਏ ਉਹਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨਾਲ ਥੋੜਾ ਸਾ ਫਾਈਟ ਕਰਨ ਦੀ ਬਟ ਉਹ ਜਰਾ ਕੱਲਾ ਸੀਗਾ ਤੇ ਦੋ ਜਣੇ ਸੀਗੇ ਉੱਤੇ ਹੈਵੀ ਰੇਨ ਪਹਿਲੇ ਵੀ ਵਾਰਦਾਤਾਂ ਹੋ ਜਾਂਦਾ ਹੈ ਉਹ ਅਸੀਂ ਬੜਾ ਨਾ ਡਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਫਿਰ ਹਾਲੇ ਜੇ ਇਹਨਾਂ ਦੀ ਰੈਸਟ ਪਾਈ ਔਰ ਡਿਮਾਂਡ ਲਈ ਲੈ ਕੇ ਪਕੜ ਚਿੱਤਾ ਹੈ ਪਕੜ ਸਨੋ ਪਤਾ ਸੀਗਾ ਇਹਨਾਂ ਬੰਦੇ ਤਾਂ ਕਿ ਇਹ ਜਿਹੜੇ ਬੰਦੇ ਆ ਕੰਮ ਕਰਦੇ ਆ ਇੱਕ ਔਰ ਜਦੋਂ ਹੀ ਸਾਡੇ ਐਸਐਚਓ ਨੂੰ ਬੁੱਕਰ ਖਾਸ ਦੱਸਿਆ ਕਿ ਇਹ ਬੰਦੇ ਫਲਾਣੀ ਜਗ੍ਹਾ ਤੇ ਦੋਨੋਂ ਇਕੱਠੇ ਹੋ ਕੇ ਬੈਠੇ ਆ ਸੋ ਉੱਥੇ ਇਮੀਡੀਏਟਲੀ ਸਾਡੇ ਐਸਐਚਓ ਤਿੰਨ ਨੰਬਰ ਤੇ ਰੇਡ ਕੀਤੀ ਔਰ ਮੌਕੇ ਤੋਂ ਇਹਨਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕੰਧ ਤੱਕ ਕੇ ਭੱਜਣ ਦੀ ਕੋਸ਼ਿਸ਼ ਕੀਤੀ ਉੱਤੇ ਸੋ ਉੱਥੇ ਹੀ ਮੌਕੇ ਤੋਂ ਅਰੈਸਟ ਕਰ ਲਿਆ ਗ੍ਰਿਫਤਾਰਾਂ ਨੂੰ ਪ੍ਰਤਾਪਪਾਲ ਦੇ ਲੱਗ ਰਹੇ ਸਰਬਾਤਕ ਕਾਰਨ ਦੇ ਨਸ਼ੇ ਜਾਂ ਕੁਝ ਹੋਰ ਈਜ਼ੀ ਨਹੀਂ ਆ ਕੁਝ ਈਜ਼ੀ ਮਨੀ ਨਹੀਂ ਆ ਪਲੱਸ ਇਹਨਾਂ ਦੇ ਵਿਲੇ ਰਹਿਣ ਦਾ ਕਾਰਨ ਔਰ ਈਜ਼ੀ ਬਣੀ ਦੀ ਗੱਲ ਜਿਹੜੀ ਆ ਤੁਹਾਡੀ ਠੀਕ ਆ ਕਿਉਂਕਿ ਇਹ ਲੋਕ ਵਾਰਦਾ ਦੀ ਉਰੋ ਕਰਦੇ ਨੇ ਜਦੋਂ ਇਹਨਾਂ ਨੇ ਕੋਈ ਕੰਮ ਕਰ ਨਹੀਂ ਕਰਨਾ ਸ਼ਾਮ ਨੂੰ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦੇ ਨੇ ਉੱਤੇ ਜਾਂਦੇ ਰਾਹ ਵੀ ਇਹਨੂੰ ਔਰ ਆਪਣੇ ਦਿਨਾਂ ਵਿੱਚ ਉਹਨਾਂ ਕੋਲ ਪੈਸੇ ਮਿਲਦੇ ਨੇ ਆਪਣੇ ਖਾਨੇ ਪੀਣ ਦੀ ਜੇ ਪੱਤੀ ਦੀ ਪੂਰਤੀ ਕਰਦੇ ਸ੍ਰੀ ਇਹਨਾਂ ਵਿੱਚ ਜਿਹੜੇ ਆਰਥੋਲਿਕ ਪੈਸੇ ਕੋਈ ਕਿੱਡੇ ਕਮਾਉਂਦੇ ਨੇ ਕਿ ਬਹੁਤ ਜ਼ਿਆਦਾ ਮਾਣ ਨਹੀਂ ਸੀ 1200 ਰੁਪਏ ਸੀ ਇਹ ਈ ਰਿਕਸ਼ਾ ਵਾਲੇ ਕੋ ਕਿੰਨਾ ਤ ਹੋਗਾ ਮੌਜੀ ਉਸ ਗਰੀਬ ਬੰਦਾ ਸੀ ਇਹਨਾਂ ਨੇ ਉਹਨੂੰ ਵੀ ਬਖਸ਼ ਅਭੀ ਇਹਦੇ ਤਰ੍ਹਾਂ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਉਹ ਹੋਣ ਨੂੰ ਮਾਰ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਉਹਦੇ ਜਿੰਨੇ ਮਕਦਮੇ ਤੇ ਦਰਜ ਹੋਏ ਤਾਂ ਦੱਸਾਂ ਕਿ ਕਿੰਨੇ ਮਕਦਮੇ ਨੇ ਜੀ ਨਸ਼ਾ ਵੀ ਕਰਦੇ ਦੋਨੋਂ ਕਰਦੇ ਨੇ ਕੋਈ ਸ਼ਰਾਬ ਵਗੈਰਾ ਤੇ ਪੀਂਦੇ ਆ ਸਾਰੇ ਇਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਲਈ ਮਾੜੀ-ਮੋਟੀ ਕਰਨੀ ਜਦੋਂ ਸ਼ਰਾਬ ਵਗੈਰਾ ਫੀਲ ਇਟ ਕਰ ਲਈ ਉਹਦੇ ਲਈ ਇਹਨਾਂ ਨੇ ਖੋਹਾਈ ਕੀਤੀ ਕੋਈ ਕੰਮ ਕਰਨੀ ਚਾਹਤੇ ਸੀ ਚੀਤਾ ਜਿਹਦਾ ਨਸ਼ਾ ਦੋਨੋਂ ਮੈਨ ਨਹੀਂ ਇਹ ਫਿਰ ਨਹੀਂ ਆ ਇਹ ਵੀ ਇਸ ਤਰ੍ਹਾਂ ਬੋਲਦਾ ਸਾਰਾ ਜਿਆਦਾ ਇਹ ਨਹੀਂ ਹੈਗੇ ਇਹਨਾਂ ਦੇ 32 ਸਾਲ ਦੇ ਆਪਸ ਵਿੱਚ